ਦੇਸ਼ ਨੇ ਚੁਣ ਲਿਆ ਆਪਣਾ ਨਵਾਂ ਮਹਾਮਹਿਮ। ਜੀ ਹਾਂ, ਬੀਜੇਪੀ ਉਮੀਦਵਾਰ ਸ਼੍ਰੀ ਰਾਮਨਾਥ ਕੋਵਿੰਦ ਦੇਸ਼ ਦੇ 14ਵੇਂ ਰਾਸ਼ਟਰਪਤੀ ਵਜੋਂ ਚੁਣ ਲਏ ਗਏ ਨੇ। ਵੋਟਾਂ ਦੀ ਗਿਣਤੀ ਆਦਿ ਦਾ ਸਾਰਾ ਕੰਮ ਪੂਰਾ ਕੀਤਾ ਜਾ ਚੁੱਕਿਆ। ਸ਼੍ਰੀ ਕੋਵਿੰਦ ਨੂੰ 7,02,044 ਵੋਟ ਮਿਲੇ, ਜਦਕਿ ਉਹਨਾਂ ਦੀ ਵਿਰੋਧੀ ਉਮੀਦਵਾਰ ਮੀਰਾ ਕੁਮਾਰ ਨੂੰ 3,63,714 ਵੋਟ ਮਿਲੇ। ਖਬਰ ਮਿਲੀ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਭਾਜਪਾ ਪ੍ਰਧਾਨ ਅਮਿਤ ਸ਼ਾਹ ਵਧਾਈ ਦੇਣ ਲਈ ਸ਼੍ਰੀ ਕੋਵਿੰਦ ਦੇ ਅਕਬਰ ਸਥਿਤ ਨਿਵਾਸ ਸਥਾਨ ਤੇ ਜਾਣਗੇ। ਭਾਜਪਾ ਵੱਲੋਂ ਇਸ ਮੌਕੇ ਤੇ ਵੱਡੇ ਜਸ਼ਨ ਮਨਾਏ ਜਾਣ ਦੀਆਂ ਖਬਰਾਂ ਮਿਲ ਰਹੀਆਂ ਨੇ। ਉਧਰ ਸ਼੍ਰੀ ਕੋਵਿੰਦ ਦੇ ਯੂਪੀ ਦੇ ਕਾਨਪੁਰ ਨੇੜੇ ਪੈਂਦੇ ਜੱਦੀ ਪਿੰਡ ਪਰੌਂਖ ਵਿਖੇ ਵੀ ਇਸ ਮੌਕੇ ਤੇ ਵੱਡੇ ਪੱਧਰ ਤੇ ਲੋਕਾਂ ਵਿੱਚ ਜੋਸ਼ ਅਤੇ ਉਤਸ਼ਾਹ ਪਾਇਆ ਜਾ ਰਿਹਾ ਹੈ। Spokesman ਟੀਵੀ ਵੱਲੋਂ ਦੇਸ਼ ਦੇ 14ਵੇਂ ਰਾਸ਼ਟਰਪਤੀ ਵਜੋਂ ਚੁਣੇ ਜਾਣ ਤੇ ਸ਼੍ਰੀ ਰਾਮਨਾਥ ਕੋਵਿੰਦ ਨੂੰ ਬਹੁਤ-ਬਹੁਤ ਮੁਬਾਰਕਾਂ।